ਕਰਨਾ ਹੀ ਪੈਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਨੀਲੀ ਦੀਆਂ ਮੱਝਾਂ ਤੇ ਇੱਕ ਤੁਹਾਨੂੰ ਗਾਂ ਦਿਖਾਉਣੀ ਸੂਈ ਸਵਾਈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਆ ਚੜ੍ਹਦੀ ਕਲਾ ਜੀ, ਠੀਕ ਠਾਕ ਜੀ।
ਚਲੋ ਚੜ੍ਹਦੀ ਕਲਾ ਹੀ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰੀਏ ਆਪਣਾ।
ਹਾਂਜੀ, ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ।
ਹਾਂਜੀ,
ਤੇ ਫੋਨ ਬਦਲਿਆ ਨਹੀਂ ਅਜੇ, ਉਹੀ ਰੱਖਿਆ ਜੇ?
ਉਹੀ ਉਹ ਮੈਂ ਫੇਰ ਭਾਜੀ ਉਹ ਚ ਸਿਮ ਪਾ ਲਈ, ਉਹ ਬੱਤਰ ਜਿਹਾ ਨਹੀਂ ਜਿਉਂਦਾ।
ਅੱਛਾ, ਠੀਕ ਹੈ, ਇਹੀ ਚੱਲਦਾ ਤੁਹਾਡੇ ਕੇ ਪੂਰਾ।
ਹਾਂਜੀ, ਆਏ ਉਹੀ ਚੱਲਦਾ ਜੀ। ਉਹ ਨਾ ਬੁੱਚ ਨਹੀਂ ਜੇ ਪੈਂਦਾ ਤੇ ਐਂ ਜਿੱਦਾਂ ਕੁੜੀ ਭਾਰ ਭਾਰ ਜਿਹਾ ਲੱਗਦਾ, ਵੱਡਾ ਵੱਡਾ ਜਿਹਾ ਲੱਗਦਾ ਜੀ।
ਠੀਕ ਆ, ਠੀਕ ਆ।
ਐ ਗਿੱਜੇ ਨਿੱਕੇ ਫੋਨ ਨਹੀਂ। ਇੱਕ ਨਾ ਉਹਦੀ ਬੈਟਰੀ ਲੋ ਹੋ ਜਾਂਦੀ, ਆਪਣੀ ਕਾਰਡ ਨਹੀਂ ਕੱਢਦਾ ਉਹ,
ਅੱਛਾ, ਫੋਨ ਫਾਨ ਜ਼ਿਆਦਾ ਆਉਣੇ ਹੁੰਦੇ ਆ ਤੇ ਤੇ ਇਹ ਕਾਰਡ ਕੱਢ ਜਾਂਦਾ ਇੰਨੇ ਫੋਨ ਫਾਨ ਸੁਣ।
ਫੋਨ ਜ਼ਿਆਦੇ ਹੁੰਦੇ। ਹਾਂਜੀ, ਇਹ ਤਾਂ ਭਾਜੀ ਬੜੀ ਕੱਢ ਜਾਂਦਾ ਜੀ।
ਅੱਛਾ, ਠੀਕ ਆ, ਚਲੋ।
ਹਾਂਜੀ, ਇਹ ਕਿ ਪਾਉਣਾ ਵੀ ਭਾਜੀ, ਆ ਵੇਖੋ ਆ ਸੁੱਖਾ ਨਾ, ਤੇ ਉਹ ਫਿਰ ਜੇ ਬਰਿਆਣਾ ਬਰੂਣਾ ਪਾਈਏ, ਇਹ ਚ ਪੈਂਦਾ ਨਹੀਂ ਜੀ ਉਹ ਮੋਬਾਈਲ।
ਹਾਂਜੀ ਹਾਂਜੀ, ਠੀਕ ਆ, ਠੀਕ।
ਹੂੰ, ਤੁਹਾਨੂੰ ਪਤਾ ਹੋਣਾ।
ਚਲੋ ਕਰੀਏ ਸ਼ੁਰੂ ਫਿਰ ਨਾ।
ਹਾਂਜੀ ਭਾਜੀ,
ਸ਼ੁਰੂਆਤ ਆ ਝੋਟੀ ਤੋਂ ਹੀ ਆਪਾਂ ਕਰਨੀ ਆ। ਛੋਟਾ ਸਿੰਗ ਆ ਜਿਹੜਾ ਇਹਦਾ, ਬਾਕੀ ਅਜੇ ਹੁਣੇ ਆਈ ਆ ਗੱਡੀ, ਬਾਹਰ ਹੀ ਲੱਗੀ ਆ, ਨੱਥ ਨੁੱਥ ਅਜੇ ਅਜੇ ਉਤਰਾ ਹੀ ਆ, ਝੱਬੂ ਵੀ ਨਹੀਂ ਪਾਇਆ ਇਹਨੇ, ਬਿਲਕੁਲ ਉਤਰਾ ਹੀ ਆ ਜਿਸ ਤਰ੍ਹਾਂ ਪਿੱਛੋਂ ਆਈ ਆ।
ਹਜੇ ਹੁਣ ਹੁਣੇ ਆਈ, ਜਿਸ ਤਰ੍ਹਾਂ ਆਈ ਉਸ ਤਰ੍ਹਾਂ ਹੀ ਆਪਣੀ ਭਾਜੀ।
ਪੂਛ ਇਹਦੀ ਵੀ ਲੰਡੀ ਆ।
ਹੂੰ
ਦੋ ਨੀਲੀ ਦੀਆਂ ਮੱਝਾਂ ਦੋਵੇਂ ਲੰਡੀਆਂ ਵਾ। ਤੇ ਦੱਸੀਏ ਵੀ ਜੀ ਇਹਦੇ ਬਾਰੇ ਆਪਾਂ।
ਹਰਪ੍ਰੀਤ ਭਾਜੀ, ਇਹ ਹੁਣੇ ਆਈ ਆ।
ਅੱਛਾ,
ਮੈਂ ਨਾ ਵੀਰ ਕੋ ਐਡੀ ਸਾਂਭੀ ਨਹੀਂ ਗਈ ਤੇ ਹੈ ਮੈਂ ਦੁੱਧ ਵਾਲੀ ਆ, ਦੁੱਧ ਵੀ ਅੱਠ ਨੌ ਕਿਲੋ ਜੇ ਹੁਣ ਪਿਛਲੇ ਘਰ ਦਾ ਹੀ।
ਹਾਂਜੀ, ਅੱਛਾ, ਠੀਕ ਆ,
ਹਾਂਜੀ, ਇਹ ਆ ਵੀ ਚੋਣ ਚਵਾ ਵੀ ਬੜਾ ਜ਼ਿਆਦਾ ਜੇ, ਤੇ ਮਗਰ ਵੀ ਇਹਦੇ ਕੱਟੀ ਆ।
ਠੀਕ ਆ। ਅੱਛਾ, ਮਗਰ ਇਹਦੇ ਕੱਟੀ ਆ।
ਹਾਂ, ਮਗਰ ਇਹਦੇ ਕੱਟੀ ਆ ਤੇ ਆਪਾਂ ਹਜੇ ਹੁਣੇ ਲਿਆਂਦੀ ਆ, ਲਿਆ ਕੇ ਲਾਈ ਆ, ਤੁਹਾਡੇ ਸਾਹਮਣੇ ਲੱਥੀ ਆ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਨਾ ਹਜੇ ਝੱਬੂ ਨਹੀਂ ਪਿਆ ਇਹਨੂੰ।
ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਵੀਰ ਕੋਈ ਮਹੀਨੇ ਦੇ ਲਾਗੇ ਬੰਨੇ ਹੋ ਹੀ ਗਿਆ ਜੀ, ਮਹੀਨਾ ਹੀ ਲਾਏ ਕੋਈ।
ਅੱਛਾ, ਕੱਟੀ ਕਾਲੀ ਜੇ ਕਿ ਨੀਲੀ?
ਕਾਲੀ ਕਾਲੀ ਭਾਜੀ, ਕਾਲੀ ਆ ਕੱਟੀ, ਕਾਲੀ ਮੱਥਾ ਗੋਲਾ ਆ ਵੇਖੋ।
ਕੱਟੀ ਕਾਲੀ ਆ ਜਿਹੜੀ ਆਹ ਵਾਲੀ ਕੱਟੀ ਜੇ।
ਹਾਂ, ਬਹੁਤ ਚੰਗੀ ਆ, ਮੰਨ ਲਓ ਝੋਟੀ ਬਹੁਤ ਚੰਗੀ ਆ, ਕੋਈ ਸਾਂਭ ਲੂ ਨਾ ਵੀਰ ਤੇ ਦੁੱਧ ਬਾਰਾਂ ਕਿਲੋ ਝੋਟੀ ਦੇਈ ਜਾਊ, ਜਿੰਨੀ ਸਾਂਭ ਵਾਲੀ ਝਾੜੂ ਆ।
ਠੀਕ ਆ, ਠੀਕ ਆ।
ਇਹ ਵੀ ਸਾਂਭੀ ਕਿਸੇ ਵੀਰ ਨੇ ਥੋੜੀ ਜਿਹੀ ਘੱਟ ਆ।
ਲਿਆ ਖੋਲੋ ਫਿਰ ਤੋਰ ਦਈਏ।
ਹਾਂਜੀ,
ਇਹ ਆ ਕਿ ਕੱਦ ਕਾਠ ਪੱਖੋਂ ਚੰਗੀ ਆ।
ਕੱਦ ਕਾਠ ਬੜਾ ਹਰਪ੍ਰੀਤ ਭਾਜੀ, ਸਾਂਭੀ ਥੋੜੀ ਜਿਹੀ ਘੱਟ ਆ ਵੀਰ ਨੇ ਕਿਸੇ ਨੇ। ਆਇਆ ਨਹੀਂ ਬਾਹਰ ਕੱਢ ਦਈਏ ਹਰਪ੍ਰੀਤ ਭਾਜੀ,
ਹਾਂਜੀ ਹਾਂਜੀ।
ਆ ਜਾ ਬਾਹਰ ਕੱਢ ਬਾਹਰ। ਬਾਕੀ ਸੋਹਣੀ ਸ਼ਕੀਨ ਆ, ਸਿੰਗ ਸੁੰਗ ਵੀ ਵੇਖ ਲਓ ਨਿੱਕਾ ਜੀ। ਇਹ ਵੀ ਕੋਈ ਵੀ ਸਾਂਭ ਵਾਲਾ ਲੈ ਗਿਆ, ਦੁੱਧ ਦਸਾਂ ਤੋਂ ਵੱਧ ਕਰੀ।
ਬਾਕੀ ਸੋਹਣੀ ਝੋਟੀ ਆ। ਇਹ ਆ ਕਿ ਕੋਈ ਸਾਂਭ ਵਾਲਾ ਕੋਈ ਵੀਰ ਲੈ ਜੇ, ਸਾਂਭੀ ਥੋੜੀ ਜਿਹੀ ਘੱਟ ਆ। ਕੱਦ ਕਾਠ ਚੰਗਾ ਉਤਨਾ ਤੇ ਮਗਰ ਵੀ ਇਹਦੇ ਕੱਟੀ ਆ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਜੇ ਜੇ ਹਰਪ੍ਰੀਤ ਭਾਜੀ ਕਰੀਏ ਨਾ ਮੁੱਲ ਇਹਦਾ ਪੈਂਹਠ ਹਜ਼ਾਰ ਜੀ, ਤੇ ਬਾਹਠ ਦੀ ਦੇ ਦਈਏ।
ਜੇ ਅੱਜ ਇਹ ਉਹੀ ਕੇ ਵੇਚਣੀ ਹੈ। ਅੱਛਾ, ਬਾਹਠ ਦੀ ਕਿ ਪੂਰੇ ਚਲੋ ਸੱਠ ਦੀ ਜਾਣ ਦਾ ਫਿਰ।
ਹਾਂਜੀ, ਸੱਠ ਦੀ ਦੇ ਦਈਏ। ਬਾਕੀ ਵੇਖ ਲਓ ਝੋਟੀ ਕਿੱਡੀ ਚੰਗੀ, ਕੱਦ ਵਜਨ ਕਿੰਨਾ ਜੀ ਝੋਟੀ ਦਾ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ,
ਤੇ ਪੱਕਾ ਦੁੱਧ ਕਿੰਨਾ ਹੁਣ ਮੌਕੇ ਤੇ?
ਪੱਕਾ ਭਾਜੀ ਘਰ ਵਾਲੇ ਵੀਰ ਕਹਿੰਦੇ ਵੀ ਲੀਟਰ ਵਾਲਾ ਨੌ ਕਿਲੋ ਦੁੱਧ ਆ, ਆਪਾਂ ਅੱਠ ਹੀ ਕਵਾਂਗੇ ਇਹ, ਕਿਉਂਕਿ ਆਪਾਂ ਇੱਕੋ ਟਾਈਮ ਚ ਹੋਈ ਆ।
ਹਾਂਜੀ, ਠੀਕ ਹੈ, ਠੀਕ ਹੈ। ਤੇ ਤੇ ਜਿਹੜਾ ਇਹ ਆ ਕਿ ਕੋਈ ਸਾਂਭ ਕਰ ਲੂਗਾ ਤੇ ਵੱਧ ਸਕਦੀ ਆ।
ਹਾਂ, ਤੇ ਦੁੱਧ ਅੱਠ ਹੀ ਲਾਵੇ ਕੋਈ ਵੀਰ, ਠੀਕ ਆ, ਸਾਂਭ ਕਰ ਲੂਗਾ। ਬਾਕੀ ਚੋਣ ਚਵਾ ਬੜਾ ਜ਼ਿਆਦਾ ਠੰਡੀ ਸੀ ਲਿਆ।
ਤੇ ਥਣ ਵੀ ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇੱਕ ਆ ਤਾਜੀ ਸੂਈ ਜੇ,
ਆਹ ਤੇ ਕੱਲ ਦੀ ਸੂਈ ਆ ਹਰਪ੍ਰੀਤ ਭਾਜੀ, ਵੇਖੋ ਝੋਟੀ, ਬੱਚਾ ਵੇਖੋ ਪਿਓਰ ਨੀਲੀ ਦਾ ਵੀ, ਗਿੱਲਾ ਹੀ ਨਾੜੂ ਜੇ ਨਾਲ ਕੱਟਾ ਜੇ ਭਾਜੀ।
ਬੱਚਾ ਬੜਾ ਪਿਆਰਾ ਜੀ ਇਹਦੇ ਮਗਰ। ਕੀ ਜੇ ਮਗਰ? ਇਹਦੇ ਮਗਰ ਕੱਟਾ ਆ ਗਿਆ ਨੀਲੀ ਦਾ, ਤਾਜ਼ਾ ਹੀ ਆ ਜੇ।
ਹਾਂਜੀ,
ਆ ਦੇਖ ਸਕਦੇ ਨਾੜੂ ਗਿੱਲਾ ਹੀ ਆ ਪੂਰਾ ਜੀ। ਤੇ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਪੰਦਰਾਂ ਤੋਂ ਪਲੱਸ ਹੀ ਜਾਊ ਝੋਟੀ।
ਅੱਛਾ, ਤੋਰੋ ਹਾਂ ਫਿਰ ਇਹਨੂੰ ਵੀ।
ਹਾਂਜੀ, ਦੌੜ ਨੇ ਭਾਜੀ।
ਬਾਕੀ ਪੁੜਿਆਂ ਤੋਂ ਆਪਾਂ ਦੇਖ ਸਕਦੇ ਹਾਂ ਅਜੇ ਉਤਰਾ ਹੀ ਆ,
ਭਾਜੀ ਦੂਜੀ ਚਵਾਈ ਹੋਈ ਫਿਰੇ।
ਥੱਲੇ ਵੀ ਚੰਗੀ ਤਿਆਰ ਹੋਈ ਆ।
ਹਾਂਜੀ,
ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ। ਪੰਦਰਾਂ ਤੋਂ ਪਲੱਸ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ। ਪੂਛੋਂ ਇਹ ਵੀ ਲੰਡੀ ਆ, ਪੂਛ ਇਹਦੀ ਵੀ ਨਹੀਂ ਹੈਗੀ। ਹੈਗੀਆਂ ਦੋਵੇਂ ਨੀਲੀ ਦੀਆਂ ਮੱਝਾਂ, ਜਿਹੜੇ ਵੀ ਸ਼ੌਕੀਨ ਆ ਨੀਲੀ ਦੀਆਂ ਮੱਝਾਂ ਰੱਖਣ ਦੇ। ਬਾਕੀ ਇਹ ਆ ਕਿ ਗਾਂ ਬੱਚੇ ਵੀ ਚੰਗੇ ਆਉਣੇ ਇਹਨਾਂ ਮੱਝਾਂ ਤੋਂ। ਇਹਦੇ ਮਗਰ ਵੀ ਕੱਟਾ ਜਿਹੜਾ ਕਾਫੀ ਸੋਹਣਾ ਆਇਆ ਵਾ। ਬਾਕੀ ਆਹ ਦੇਖ ਸਕਦੇ ਥਣ ਵੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਬਰੀਕ ਬਰੀਕ ਕਾਫੀ ਆ ਜਿਹੜੀਆਂ। ਤੇ ਇਹਦਾ ਮੁੱਲ ਕੀ ਜੇ ਵੀਰ ਜੀ ਫਿਰ?
ਇਹਦਾ ਮੁੱਲ ਤੇ ਹਰਪ੍ਰੀਤ ਭਾਈ ਪਚਾਨਵੇਂ ਜੀ, ਨੱਬੇ ਦੀ ਦੇ ਦਈਏ।
ਅੱਛਾ, ਨੱਬੇ ਚੋਂ ਵਿੱਚ ਛੱਡ ਦਈਏ, ਦੋ ਹਜ਼ਾਰ ਛੱਡ ਦਈਏ।
ਹੈਂ, ਕਰ ਦੋ ਤੁਸੀਂ ਤਿੰਨ ਹਜ਼ਾਰ ਹੀ ਮਾਨ ਕਰ ਦਿੰਦੇ ਆਪਾਂ, ਸਤਾਸੀ ਦੀ ਦੇ ਦਈਏ ਝੋਟੀ।
ਅੱਛਾ, ਸਤਾਸੀ ਹਜ਼ਾਰ ਦੀ ਦੇ ਦਿਓ। ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਵੇ।
ਹਾਂਜੀ, ਕੋਈ ਨਹੀਂ, ਬਾਕੀ ਕੋਈ ਵੀਰ ਯਾਦ ਕਰੂ ਜਿਹੜਾ ਲੈ ਜੂ ਝੋਟੀ। ਚੋਣ ਚਵਾ ਹਰਪ੍ਰੀਤ ਭਾਜੀ ਇੰਨਾ ਜ਼ਿਆਦਾ ਵੀ ਹੱਦੋਂ ਵੱਧ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆ ਵੈੜ ਹੁਣੇ ਆਈ ਹੈ, ਲੱਥੀ ਆ ਵੀ ਆਣ।
ਤੇ ਇੱਕ ਆ ਵੀ ਵੈੜ ਸੂਈ ਸਵਾਈ ਜੀ। ਠੀਕ ਆ।
ਹਾਂਜੀ, ਪਹਿਲਾ ਸੂਆ ਜੀ।
ਤੇ ਇਹਦੇ ਵੀ ਥਣ ਦੇ।
ਥਣ ਹਰਪ੍ਰੀਤ ਭਾਈ ਬੜਾ ਲੰਮਾ ਕੱਢਦੀ ਜੀ ਪਸਮ ਕੇ, ਐਡਾ ਐਡਾ ਲੰਮਾ ਹੱਥਾਂ ਤੇ ਜਿੱਡਾ ਕੱਢਦੀ ਜੀ।
ਠੀਕ ਹੈ, ਠੀਕ ਹੈ। ਤੇ
ਤੇ ਦੁੱਧ ਦੁੱਧ ਦੇ ਥੱਲੇ ਅੱਠ ਕਿਲੋ ਜੀ।
ਅੱਠ ਕਿੱਲੋ ਦੁੱਧ ਆ।
ਹਾਂਜੀ, ਮਗਰ ਵੱਛੀ ਜੀ ਇਹਦੀ ਉਹ।
ਮਗਰ ਆਹ ਵਾਲੀ ਵੱਛੀ ਜੀ, ਆਹ ਵੱਛੀ ਆਪਣੀ ਕੋਈ ਸਮਝਣਾ ਵੇਖ ਲੈ।
ਹਾਂਜੀ, ਵੱਛੀ ਜੀ ਮਗਰ ਤੋਂ
ਖੋਲੋ ਹਾਂ ਫਿਰ ਤੋਰ ਦਈਏ ਇਹਨਾਂ ਨੂੰ।
ਡੰਗਰਾਂ ਚੋਂ ਆਈ ਹੈ ਨਾ ਤਾਂ ਡਿੱਗੀ।
ਬਾਕੀ ਇਹ ਵੀ ਅਜੇ ਹੁਣੇ ਹੀ ਆਈ ਆ। ਦੁੱਧ ਮੌਕੇ ਤੇ ਮੌਕੇ ਤੇ ਇਹਦੇ ਕੋਲ ਅੱਠ ਲੀਟਰ ਜਿਹੜਾ ਤਿਆਰ ਦੱਸਦੇ ਆ। ਲੈ ਜਾਓ ਜੀ।
ਬਾਕੀ ਠੰਡੀ ਸੀ ਨਾ ਕੋਈ ਭਾਜੀ।
ਠੀਕ ਹੈ ਜੀ।
ਹਾਂਜੀ,
ਉਤਰਾਂ ਵੀ ਜਿਹੜੀ ਕਹਿੰਦੇ ਕਿ ਠੰਡੀ ਧੀਰੀ ਆ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਤੇ ਭਾਜੀ ਅਠਾਈ ਹਜ਼ਾਰ ਕਰਦੇ ਜੀ।
ਠੀਕ ਆ।
ਹਾਂਜੀ।
ਤੇ ਕਿੰਨੇ ਦੀ ਦੇ ਦਈਏ?
ਪੰਜੀ ਦੀ ਦੇ ਦਈਏ ਆਪਾਂ ਲਾਸਟ।
ਅੱਛਾ, ਪੰਜੀ ਹਜ਼ਾਰ ਦੀ।
ਹਾਂਜੀ।
ਚਲੋ ਵਿੱਚੋਂ ਛੋਟ ਛਾਟ ਹੋ ਜੂਗੀ ਮੌਕੇ ਤੇ।
ਹਜ਼ਾਰ ਹੋਰ ਛੱਡ ਦਈਏ, ਚੌਵੀ ਦੀ ਦੇ ਦਈਏ ਵਛੀ।
ਅੱਛਾ, ਚੌਵੀ ਹਜ਼ਾਰ ਦੀ ਦੇ ਦਿਓ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਹੈ?
ਬਾਕੀ ਇਹੋ ਹੀ ਆ ਵੀ ਵੀਰ ਭਰਾ ਆਪਣੀ ਤਸੱਲੀ ਆਣ ਕੇ ਕਰਕੇ ਖੜਨਾ ਨਾ।
ਵੇਖ ਚਾਖ ਕੇ ਖੜਨਾ ਨਾ।
ਠੀਕ ਹੈ।
ਠੀਕ ਹੈ ਜੀ। ਬਾਕੀ ਕੋਈ ਵੀਰ ਆਵੇ ਇੱਥੇ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ, ਪਸੰਦ ਕਰਕੇ, ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।